ਸੁਖਬੀਰ ਬਾਦਲ ਜੀ ਦੱਸਣ ਕਿ ਕਾਲਜ ਕਿਉਂ ਨਹੀਂ ਬਣਨ ਦਿੰਦੇ ਹੋ? ਕਾਲਜ ਤਾਂ ਬਣਾਉਂਗਾ ਮੈਂ, ਇਹ ਫਿਕਰ ਨਾ ਕਰਨ ਲੋਕ, ਇਸ ਗੱਲ ਦਾ ਕੋਈ ਫਿਕਰ ਨਾ ਕਰਨ, ਪਤਾ ਨਹੀਂ ਕੀ ਹੋ ਜਾਊਗਾ, ਕਾਲਜ ਬਣੂਗਾ।
ਸੰਗਰੂਰ ਵਿਖੇ ਜੋ ਕਿ ਮੈਡੀਕਲ ਕਾਲਜ ਬਣਾਉਣ ਦੀ ਤਜਵੀਜ਼ ਹੈ, ਇਹ ਜ਼ਮੀਨ ਵਿੱਚ ਕਾਲਜ ਦੀ ਉਸਾਰੀ ਹੋਣੀ ਹੈ। ਉਹ ਜ਼ਮੀਨ ਅਤੇ ਹੋਰ ਜ਼ਮੀਨਾਂ ਗੁਰਦੁਆਰਾ ਟ੍ਰਿਬਿਊਨਲ ਦੇ ਫੈਸਲੇ ਅਨੁਸਾਰ ਗੁਰਦੁਆਰਾ ਸਾਹਿਬ ਦੀ ਮਾਲਕੀ ਘੋਸ਼ਿਤ ਹੋ ਚੁੱਕੀ ਹੈ। ਅਣਅਧਿਕਾਰਤ ਕਮੇਟੀ ਇਹ ਜ਼ਮੀਨ ਕਿਸੇ ਨੂੰ ਗਿਫਟ ਨਹੀਂ ਦੇ ਸਕਦੀ।
ਸੂਬੇ ਦਾ ਮੁੱਖ ਮੰਤਰੀ ਜਦੋਂ ਐਡਾ ਵੱਡਾ ਝੂਠ ਬੋਲੇ ਤੇ ਉਦੋਂ ਕਿਤੇ ਨਾ ਕਿਤੇ ਦਰਦ ਆਉਂਦਾ ਹੈ ਔਰ ਤਰਸ ਵੀ ਆਉਂਦਾ ਹੈ ਕਿ ਸੂਬਾ ਜਿਹੜਾ ਹੈ ਉਹ ਕਿਸ ਹਾਲਾਤਾਂ ਜਾਂ ਕਿਸ ਹੱਥਾਂ ਦੇ ਵਿੱਚ ਪਹੁੰਚ ਚੁੱਕਿਆ ਹੈ।
ਨਵੇਂ ਸਾਲ ਤੇ ਮਸਤੂਆਣਾ ਸਾਹਿਬ ਪਹੁੰਚ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਪ੍ਰੈਸ ਕਾਨਫਰੰਸ ਕਰ SGPC ਤੇ ਅਜਿਹੇ ਇਲਜ਼ਾਮ ਲਗਾਏ ਕਿ ਅਗਲੇ ਦਿਨ ਲੋਕ ਟਰੈਕਟਰ ਲੈ ਕੇ ਸੜਕਾਂ ਤੇ ਨਿਕਲ ਆਏ ਤੇ SGPC ਖਿਲਾਫ ਪ੍ਰਦਰਸ਼ਨ ਕੀਤਾ। ਮਾਮਲਾ ਹੈ ਮਸਤੂਆਣਾ ਸਾਹਿਬ ਵਿੱਚ ਬਣਨ ਵਾਲੇ Sant Atar Singh Institute of Medical Science College the. Medical college ਨੂੰ ਲੈ ਕੇ ਭਗਵੰਤ ਮਾਨ ਨੇ ਲੋਕਾਂ ਨੂੰ ਕਿਹਾ ਕਿ ਅਸੀਂ ਤਾਂ ਮੈਡੀਕਲ ਕਾਲਜ ਬਣਾਉਣਾ ਚਾਹੁੰਦੇ ਹਾਂ, ਪਰ ਸ਼੍ਰੋਮਣੀ ਕਮੇਟੀ ਜ਼ਮੀਨ ਦੇ ਮੁੱਦੇ ਉੱਤੇ ਮੈਡੀਕਲ ਕਾਲਜ ਦੀ ਉਸਾਰੀ ਦੇ ਵਿੱਚ ਬੇਲੋੜੇ ਅੜਿੱਕੇ ਖੜੇ ਕਰ ਰਹੀ ਹੈ। CM ਮਾਨ ਦੇ ਇਸ ਬਿਆਨ ਤੋਂ ਬਾਅਦ ਇਲਾਕੇ ਦੇ ਲੋਕ ਗੁੱਸੇ ਵਿੱਚ ਆਏ ਅਤੇ ਉਹਨਾਂ ਟਰੈਕਟਰ ਰੈਲੀ ਕਰ ਸ਼੍ਰੋਮਣੀ ਕਮੇਟੀ ਖਿਲਾਫ ਰੋਸ ਪ੍ਰਦਰਸ਼ਨ ਕੀਤਾ। ਭਗਵੰਤ ਮਾਨ ਨੇ ਸੁਖਬੀਰ ਬਾਦਲ ਅਤੇ ਢੀਂਡਸਾ ਪਰਿਵਾਰ ਤੇ ਅੜਿੱਕਾ ਡਾਉਣ ਦੇ ਇਲਜ਼ਾਮ ਵੀ ਲਗਾਏ।
ਇਹ ਨਹੀਂ ਚਾਹੁੰਦੇ ਕਿ ਸਾਡੇ ਇਲਾਕੇ ਦੇ ਲੋਕ ਪੜ੍ਹ ਲਿਖ ਜਾਣ, ਸਾਡੇ ਇਲਾਕੇ ਦੇ ਬੱਚੇ ਪੜ੍ਹ ਲਿਖ ਜਾਣ। ਲੋਕ ਇਨ ਢੀਂਡਸਾ ਪਰਿਵਾਰ ਨੂੰ ਬੁਰੀ ਤਰ੍ਹਾਂ ਹਰਾਇਆ ਸੰਗਰੂਰ ਦੇ ਲੋਕਾਂ ਨੇ। ਉਹ ਹਾਰ ਦਾ ਬਦਲਾ ਲੈਣਾ ਚਾਹੁੰਦੇ ਆ ਕਿ ਅਸੀਂ ਤੁਹਾਡੇ ਜਵਾਕਾਂ ਨੂੰ ਪੜ੍ਹਨ ਨਹੀਂ ਦੇਣਾ। ਬਹੁਤ ਸਾਰੇ ਪਿੰਡਾਂ ਦੇ ਬਾਹਰ ਬੈਠੇ ਨੇ, ਬਹੁਤ ਸਾਰੇ ਪਿੰਡਾਂ ਦੇ ਲੋਕਾਂ ਨੇ ਧਰਨਾ ਲਾਇਆ ਕਿ ਜੀ ਕਾਲਜ ਬਣ ਲੈਣ ਦਿਓ, ਰੋਕੋ ਨਾ। ਧਰਨਾ ਤੁਸੀਂ ਰਿਵਰਸ ਤਰੀਕੇ ਨਾਲ ਦੇਖਦੇ ਹੋਵੋਗੇ ਜੀ, ਕੰਮ ਕਰਾ ਦਿਓ ਸਾਡਾ। ਇੱਥੇ ਲੋਕ ਕਹਿੰਦੇ ਕੰਮ ਹੋ ਲੈਣ ਦਿਓ ਜੀ। ਕੌਣ ਜ਼ਿੰਮੇਵਾਰ ਹੈ? ਢੀਂਡਸਾ ਪਰਿਵਾਰ। ਤੇ ਵੈਸੇ ਤਾਂ ਢੀਂਡਸਾ ਸਾਹਿਬ ਕਹਿੰਦੇ ਨੇ ਮੈਂ ਅਸੂਲਾਂ ਕਰਕੇ ਅਲੱਗ ਹੋਇਆ ਅਕਾਲੀ ਦਲ ਤੋਂ। ਇਹੋ ਜਿਹੇ ਮੌਕੇ ਤੇ ਅਸੂਲ ਇਕੱਠੇ ਹੋ ਗਏ ਫਿਰ? ਹੁਣ ਇਕੱਠੇ ਨੇ। ਸੁਖਬੀਰ ਬਾਦਲ ਜੀ ਦੱਸਣ ਕਿ ਕਾਲਜ ਕਿਉਂ ਨਹੀਂ ਬਣਨ ਦਿੰਦੇ ਹੋ? ਸੁਖਬੀਰ ਬਾਦਲ ਜੀ ਇਹ ਨਾ ਕਹਿਣ ਅੱਜ ਡਿਬੇਟ ਦੇ ਵਿੱਚ ਜਾ ਕੇ ਜਾਂ ਉਹਨਾਂ ਦਾ ਕੋਈ ਜਿਹੜਾ ਕੋਈ ਭੇਜਦੇ ਨੇ ਉਹ ਆਪਣੇ ਕਿ ਨਹੀਂ ਜੀ ਇਹ ਤਾਂ ਧਾਰਮਿਕ ਸੰਸਥਾ, ਸਾਡਾ ਕੋਈ ਲੈਣਾ ਦੇਣਾ ਨਹੀਂ। ਸੁਖਬੀਰ ਬਾਦਲ ਮਹੀਨਾ ਡੇਢ ਮਹੀਨਾ ਪਹਿਲਾਂ ਕਿਵੇਂ ਭੱਜਿਆ ਫਿਰਦਾ ਸੀ SGPC ਵਾਸਤੇ? ਸਾਰੀ ਰਾਜਨੀਤਿਕ ਤਾਕਤ ਝੋਂਕਤੀ ਸੀ SGPC ਵਾਸਤੇ। ਕਾਲਜ ਤਾਂ ਬਣਾਉਂਗਾ ਮੈਂ, ਇਹ ਫਿਕਰ ਨਾ ਕਰਨ ਲੋਕ ਇਸ ਗੱਲ ਦਾ ਕੋਈ ਫਿਕਰ ਨਾ ਕਰਨ, ਪਤਾ ਨਹੀਂ ਕੀ ਹੋ ਜਾਊਗਾ। ਕਾਲਜ ਬਣੂਗਾ, ਸੰਗਰੂਰ ਦੇ ਆਲੇ ਦੁਆਲੇ ਬਣੂਗਾ। ਮੈਂ ਕਿਤੋਂ 20 ਏਕੜ 25 ਏਕੜ ਮੈਨੂੰ ਕੋਈ ਹੋਰ ਦੇ ਦੂਗਾ। ਮੈਂ ਕੋਈ ਇੱਥੇ ਕੋਈ ਮਾਫੀਆ ਨਹੀਂ ਪਾਲਣਾ ਵੀ ਇਹ ਮੇਰੀ ਜ਼ਮੀਨ ਹੈ ਜਾਂ ਮੇਰੇ ਚਾਚੇ ਦੀ ਜ਼ਮੀਨ ਹੈ ਜਾਂ ਮੈਂ ਪਹਿਲਾਂ ਖਰੀਦ ਕੇ ਦੇਤੀ, ਜਿਵੇਂ ਇਹਨਾਂ ਨੇ ਕੀ ਕਰਦੇ ਹੁੰਦੇ ਸੀ। ਮੈਨੂੰ ਤਾਂ 20-25 ਏਕੜ ਕਿਤੋਂ ਹੋਰ ਪੰਚਾਇਤ ਵੱਲੋਂ ਮਿਲ ਜੂਗੀ, ਕਾਲਜ ਬਣੂਗਾ। ਪਰ ਇਹਨਾਂ ਦਾ ਅਸਲੀ ਚਿਹਰਾ ਸਾਹਮਣੇ ਆ ਗਿਆ। ਲੋਕ ਇਹਨਾਂ ਨੂੰ ਪੁੱਛਣ ਜਦੋਂ ਇਹ ਆਉਣਗੇ, ਜਦੋਂ ਅਕਾਲੀ ਦਲ ਵਾਲੇ ਜਾਣਗੇ, ਤੁਸੀਂ ਸੰਗਰੂਰ ਵਾਲਾ ਕਾਲਜ ਕਿਉਂ ਨਹੀਂ ਬਣਨ ਦਿੱਤਾ?
ਉਧਰ SGPC ਨੇ ਆਪਣੇ ਤੇ ਲੱਗੇ ਇਲਜ਼ਾਮਾਂ ਨੂੰ ਖਾਰਜ ਕੀਤਾ ਹੈ ਤੇ ਆਖਿਆ ਕਿ ਅਸੀਂ ਕਿਸੇ ਕੰਮ ਦੇ ਵਿੱਚ ਅੜਿੱਕਾ ਨਹੀਂ ਡਾਹ ਰਹੇ, ਪਰ ਇਸ ਥਾਂ ਦਾ ਮਾਮਲਾ ਅਦਾਲਤ ਦੇ ਵਿੱਚ ਚੱਲ ਰਿਹਾ ਹੈ। SGPC ਦੇ ਪ੍ਰਧਾਨ ਨੇ ਕਿਹਾ ਕਿ ਜੇਕਰ ਭਗਵੰਤ ਮਾਨ ਮੈਡੀਕਲ ਕਾਲਜ ਬਣਾਉਣ ਪ੍ਰਤੀ ਸੰਜੀਦਾ ਨੇ ਤਾਂ ਉਹ ਕਾਨੂੰਨੀ ਪੱਖ ਨੂੰ ਸਮਝਦਿਆਂ ਸ਼੍ਰੋਮਣੀ ਕਮੇਟੀ ਨਾਲ ਗੱਲਬਾਤ ਕਰਨ ਤਾਂ ਜੋ ਇਸ ਮਸਲੇ ਦਾ ਸੁਖਾਵਾਂ ਹੱਲ ਹੋ ਸਕੇ। ਹਾਲਾਂਕਿ ਭਗਵੰਤ ਮਾਨ ਆਖਦੇ ਨੇ ਕਿ SGPC ਦਾ ਇਸ ਥਾਂ ਦੇ ਨਾਲ ਕੋਈ ਲੈਣਾ ਦੇਣਾ ਨਹੀਂ।
ਸੰਗਰੂਰ ਵਿਖੇ ਜੋ ਕਿ ਮੈਡੀਕਲ ਕਾਲਜ ਬਣਾਉਣ ਦੀ ਤਜਵੀਜ਼ ਹੈ, ਇਹ ਜ਼ਮੀਨ ਵਿੱਚ ਕਾਲਜ ਦੀ ਉਸਾਰੀ ਹੋਣੀ ਹੈ। ਉਹ ਜ਼ਮੀਨ ਅਤੇ ਹੋਰ ਜ਼ਮੀਨਾਂ ਗੁਰਦੁਆਰਾ ਟ੍ਰਿਬਿਊਨਲ ਦੇ ਫੈਸਲੇ ਅਨੁਸਾਰ ਗੁਰਦੁਆਰਾ ਸਾਹਿਬ ਦੀ ਮਾਲਕੀ ਘੋਸ਼ਿਤ ਹੋ ਚੁੱਕੀ ਹੈ। ਅਣਅਧਿਕਾਰਤ ਕਮੇਟੀ ਇਹ ਜ਼ਮੀਨ ਕਿਸੇ ਨੂੰ ਗਿਫਟ ਨਹੀਂ ਦੇ ਸਕਦੀ।
ਮਾਲਕ ਦੇ ਨਾਂ ਵੇਰਵੇ ਸਮੇਤ, ਮੈਡੀਕਲ ਸਿੱਖਿਆ ਅਤੇ ਖੋਜ ਵਿਭਾਗ, punjab ਸਰਕਾਰ। ਆ ਚੜ ਗਈ ਜੀ।
ਚੜ੍ਹ ਗਈ ਇਧਰ ਆਪਣੀ ਆ ਗਈ।
ਆ ਗੁਰਦੁਆਰਾ ਸਾਹਿਬ ਰਕਬਾ ਬਹਾਦਰਪੁਰ, ਗੁਰਦੁਆਰਾ ਅੰਗੀਠਾ ਸਾਹਿਬ ਜੀ, ਸੱਚਖੰਡ ਸਾਹਿਬ ਮਸਤੂਆਣਾ ਸਾਹਿਬ।
ਕਿਤੇ ਕਿਤੇ ਇਹਨਾਂ ਦਾ ਨਾਮ ਨਹੀਂ ਪੂਰਾ।
ਕਿਤੇ ਕੋਈ SGPC ਦਾ ਲੈਣਾ ਦੇਣਾ ਨਹੀਂ।
ਇਸ ਮੁੱਦੇ ਤੇ ਸਿਆਸਤ ਵੀ ਗਰਮਾ ਗਈ ਹੈ। ਸ਼੍ਰੋਮਣੀ ਅਕਾਲੀ ਦਲ ਵੱਲੋਂ ਚਰਨਜੀਤ ਸਿੰਘ ਬਰਾੜ ਦਾ ਬਿਆਨ ਸਾਹਮਣੇ ਆਇਆ। ਬਰਾੜ ਨੇ ਕਿਹਾ ਕਿ punjab ਦੇ ਮੁੱਖ ਮੰਤਰੀ ਮਸਤੂਆਣਾ ਮੁੱਦੇ ਨੂੰ ਲੈ ਕੇ ਝੂਠ ਬੋਲ ਰਹੇ ਹੈ। ਉਹਨਾਂ ਆਖਿਆ ਕਿ ਇਸ ਜ਼ਮੀਨ ਦੇ ਉੱਤੇ SGPC ਦਾ ਅਧਿਕਾਰ ਹੈ ਅਤੇ ਹੁਣ ਜੇ ਸਰਕਾਰ ਉਸ ਜ਼ਮੀਨ ਨੂੰ ਲੈਣਾ ਚਾਹੁੰਦੀ ਹੈ ਤਾਂ SGPC ਦੇ ਨਾਲ ਗੱਲਬਾਤ ਕਰੇ।
ਦੇਖੋ, ਬੜੀ ਮੰਦਭਾਗੀ ਗੱਲ ਹੈ ਕਿ ਸੂਬੇ ਦਾ ਮੁੱਖ ਮੰਤਰੀ ਜਦੋਂ ਐਡਾ ਵੱਡਾ ਝੂਠ ਬੋਲੇ ਤੇ ਉਦੋਂ ਕਿਤੇ ਨਾ ਕਿਤੇ ਦਰਦ ਆਉਂਦਾ ਹੈ ਔਰ ਤਰਸ ਵੀ ਆਉਂਦਾ ਹੈ ਕਿ ਸੂਬਾ ਜਿਹੜਾ ਹੈ ਉਹ ਕਿਸ ਹਾਲਾਤਾਂ ਜਾਂ ਕਿਸ ਹੱਥਾਂ ਦੇ ਵਿੱਚ ਪਹੁੰਚ ਚੁੱਕਿਆ ਹੈ। ਫਿਰ ਨਾਲ ਇਹ ਜ਼ਮੀਨ ਸੜਕ ਤੋਂ ਪਿੱਛੇ ਹਟ ਕੇ ਪੈਂਦੀ ਹੈ, ਜਿਹਦਾ ਇਹ ਮਤਲਬ ਹਾਲੇ ਤੱਕ ਝਗੜਾ ਹੈ ਤੇ ਹਾਈ ਕੋਰਟ ਚੋਂ ਸਟੇ ਹੈ, ਤੇ ਉਦੋਂ ਅੱਗੇ 55 ਏਕੜ ਸਰਕਾਰ ਦੀ ਜ਼ਮੀਨ ਪਈ ਹੈ, ਜਿਹਦਾ 6 ਏਕੜ ਫਰੰਟ ਵੀ ਲੱਗਦਾ ਹੈ ਸੜਕ ਤੇ, ਫਿਰ ਉੱਥੇ ਕਿਉਂ ਨਹੀਂ ਬਣ ਸਕਦਾ? ਇਸ ਕਰਕੇ ਜਾਣ ਬੁੱਝ ਕੇ ਗੁੰਮਰਾਹ ਕੀਤਾ ਜਾ ਰਿਹਾ ਔਰ ਇਸ ਪ੍ਰੋਜੈਕਟ ਨੂੰ ਸਿਰੇ ਲਾਉਣਾ ਹੈ ਕਿ ਨਹੀਂ ਲਾਉਣਾ, ਇਹ ਸਰਕਾਰ ਦੀ ਮਨਸ਼ਾ ਤੇ ਡਿਪੈਂਡ ਕਰਦਾ ਹੈ। ਅਗਰ ਲਾਉਣਾ ਤਾਂ ਸਰਕਾਰ ਦੀ ਜ਼ਮੀਨ 'ਚ ਬਣਾ ਲੈਣ।
ਇਸ ਮਾਮਲੇ ਤੇ ਭਾਜਪਾ ਆਗੂ ਹਰਜੀਤ ਗਰੇਵਾਲ ਤੇ SGPC ਖਿਲਾਫ tractor march ਦੇ ਵਿੱਚ ਸ਼ਾਮਲ ਗੁਰਦੁਆਰਾ ਮਸਤੂਆਣਾ ਸਾਹਿਬ ਦੇ ਗੁਰਦੁਆਰਾ ਅੰਗੀਠਾ ਸਾਹਿਬ ਦੇ ਮੁੱਖ ਸੇਵਾਦਾਰ ਬਾਬਾ ਦਰਸ਼ਨ ਸਿੰਘ ਨੇ ਕੀ ਕੁਝ ਆਖਿਆ, ਉਹ ਵੀ ਸੁਣਵਾ ਦਿੰਦੇ ਹਾਂ।
ਮਸਤੂਆਣਾ ਸਾਹਿਬ ਸੰਗਰੂਰ ਗੁਰਦੁਆਰਾ ਸਾਹਿਬ 'ਚ ਜੋ ਉੱਥੇ ਜ਼ਮੀਨ ਦਿੱਤੀ ਹੈ ਔਰ SGPC ਉਹ ਦੀ ਤਰਫੋਂ ਦਿੱਕਤ ਆ ਰਹੀ ਹੈ, ਮੇਰਾ ਖਿਆਲ ਆ ਉਹਨੂੰ ਹੱਲ ਕਰ ਲੈਣਾ ਚਾਹੀਦਾ। ਉਹ ਮੈਡੀਕਲ ਕਾਲਜ ਅਗਰ ਬਣਾਇਆ ਜਾ ਰਿਹਾ ਤਾਂ ਉੱਥੋਂ ਦੇ ਆਮ ਜਨਤਾ ਨੂੰ ਵੀ ਬਹੁਤ ਫਾਇਦਾ ਹੋਏਗਾ ਔਰ ਨਾਲ ਨਾਲ ਬੱਚੇ ਵੀ ਉੱਥੋਂ ਡਾਕਟਰ ਬਣ ਕੇ ਨਿਕਲਣਗੇ।
ਇਹ ਜੀ ਸੰਗਤਾਂ ਕੱਢ ਰਹੀਆਂ ਨੇ, ਸੰਗਤਾਂ ਦੇ ਵਿੱਚ ਰੋਸ ਹੀ ਇੰਨਾ ਵੀ ਸ਼੍ਰੋਮਣੀ ਕਮੇਟੀ, ਸ਼੍ਰੋਮਣੀ ਅਕਾਲੀ ਦਲ ਕਿਉਂ ਡਿੱਕਾ ਲਾ ਰਿਹਾ ਹੈ ਮੈਡੀਕਲ ਕਾਲਜ ਤੇ ਹਸਪਤਾਲ ਦੇ ਵਿੱਚ। ਦੇਖੋ, ਸਾਡੇ ਇਲਾਕੇ ਦੇ ਵਿੱਚ 50 ਸਾਲਾਂ ਦੀ ਮੰਗ ਤੀ ਇਹ। ਇਹ ਬੋਲੀ ਜਾਂਦੇ ਤੇ ਸਟੇਜਾਂ ਤੇ ਵੀ ਹਾਂ ਲਿਆਵਾਂਗੇ। ਅਕਾਲੀ ਦਲ ਦੀ ਸਰਕਾਰ ਵੇਲੇ ਕਿੰਨੀ ਵਾਰ ਢੀਂਡਸਾ ਸਾਹਿਬ ਨੇ ਬੋਲਿਆ ਸੀ ਇੱਥੇ, ਪਰ ਲੋਕਾਂ ਨੂੰ ਲਾਰਿਆਂ 'ਚ ਹੀ ਰੱਖਿਆ, ਹੁਣ ਤੱਕ ਲਿਆਂਦਾ ਲੂੰਦਾ ਕੁਛ ਨਹੀਂ। ਜੇ ਹੁਣ ਦੂਜੀ ਮਾਨ ਸਰਕਾਰ ਦੇਣ ਲੱਗੀ ਆ ਸਾਨੂੰ, ਤਾਂ ਅੱਜ ਡਿੱਕਾ ਲਾਉਂਦੇ ਨੇ। ਉਹਦੇ ਰੋਸ ਦੇ ਵਜੋਂ ਇਹ tractor march, ਅਸੀਂ 50 ਟਰੈਕਟਰਾਂ ਨੂੰ ਕਿਹਾ ਸੀ, ਘੱਟੋ ਘੱਟ 400 ਟਰੈਕਟਰ ਆਪ ਹੀ ਆ ਗਿਆ ਜੀ। ਸੰਗਤਾਂ 'ਚ ਇੰਨਾ ਰੋਸ ਹੈ ਇਹਨਾਂ ਦੇ ਵਿਰੁੱਧ।
ਸਰਕਾਰ ਨੇ ਮੈਡੀਕਲ ਕਾਲਜ ਬਣਾਉਣ ਦੇ ਵਿੱਚ SGPC ਤੇ ਕੰਮ 'ਚ ਅੜਿੱਕਾ ਡਾਹੁਣ ਦੇ ਇਲਜ਼ਾਮ ਲਗਾਏ ਹੈ, ਪਰ SGPC ਤੇ ਸ਼੍ਰੋਮਣੀ ਅਕਾਲੀ ਦਲ ਨੇ ਇਹਨਾਂ ਇਲਜ਼ਾਮਾਂ ਨੂੰ ਖਾਰਜ ਕੀਤਾ ਹੈ। ਇਹਨਾਂ ਇਲਜ਼ਾਮਾਂ ਤੇ ਪਲਟਵਾਰ ਵਿਚਾਲੇ ਹੁਣ ਵੇਖਣ ਵਾਲੀ ਗੱਲ ਇਹ ਹੈ ਕਿ ਕੀ ਇਸ ਥਾਂ ਤੇ ਮੈਡੀਕਲ ਕਾਲਜ ਬਣ ਪਾਏਗਾ ਜਾਂ ਫਿਰ ਨਹੀਂ, ਕਿਉਂਕਿ ਮੈਡੀਕਲ ਕਾਲਜ ਜੇਕਰ ਨਹੀਂ ਬਣਦਾ ਤਾਂ ਇਸ ਦਾ ਨੁਕਸਾਨ ਕਿਸੇ ਹੋਰ ਨੂੰ ਹੋਵੇ ਜਾਂ ਨਾ ਹੋਵੇ, ਪਰ ਇਲਾਕੇ ਦੇ ਲੋਕਾਂ ਨੂੰ ਜ਼ਰੂਰ ਹੋਏਗਾ। ਇਸ ਕਰਕੇ ਸਿਆਸਤਦਾਨਾਂ ਤੇ ਧਾਰਮਿਕ ਜਥੇਬੰਦੀਆਂ ਨੂੰ ਇਹ ਜ਼ਰੂਰ ਸੋਚਣਾ ਚਾਹੀਦਾ ਹੈ ਕਿ ਘੱਟੋ ਘੱਟ ਅਜਿਹੇ ਮੁੱਦਿਆਂ ਦੇ ਉੱਤੇ ਸਿਆਸਤ ਨਹੀਂ ਹੋਣੀ ਚਾਹੀਦੀ।